ਸਾਹਮਣੇ ਤੁਸੀਂ ਦੇਖ ਰਹੇ ਹੋ Gurudwara aarti sahib ਹੈ। ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਉੜੀਸਾ ਦੇ ਵਿੱਚ ਤੇ ਜਗਨਨਾਥਪੁਰੀ ਆਏ ਤੇ ਉਹਨਾਂ ਨੇ ਇਹ ਆਰਤੀ ਹੋ ਰਹੀ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਆਰਤੀ ਉਚਾਰੀ, ਗਗਨ ਮੈਂ ਥਲ ਰਾਉ ਚੰਦ ਦੀਪਕ ਬਨ ਤਾਰਕਾ ਮੰਡਲ ਜਨਕ ਮੋਤੀ, ਉਹ ਇੱਥੇ ਉਚਾਰੀ ਸੀ। ਆਹ ਗੁਰਦੁਆਰਾ ਸਾਹਿਬ ਬਣਿਆ ਹੋਇਆ। ਇੱਥੇ ਵੀ ਪਤਾ ਕੀਤਾ ਗੁਰਦੁਆਰਾ ਸਾਹਿਬ 'ਚ ਅੰਦਰ ਇਹਨਾਂ ਨੇ ਰੱਖੀ ਆ, ਕੁੜੀ ਉੜੀਸਾ ਦੀ ਆ। ਉਹ ਕਹਿੰਦੀ ਕਿੰਨੇ ਬੰਦੇ, ਪਹਿਲਾਂ ਤਾਂ ਪੁੱਛਿਆ ਪਰ ਮੁੜ ਕੇ ਬਾਅਦ 'ਚ ਜਵਾਬ ਦੇਤਾ। ਅੰਦਰ ਦਰਸ਼ਨ ਕਰਦੇ ਆ ਗੁਰਦੁਆਰਾ ਸਾਹਿਬ ਦੇ। ਇਹ ਉਹ ਹਿੰਦੂਆਂ ਦਾ ਜਗਨਨਾਥਪੁਰੀ ਧਾਰਮਿਕ ਸਥਾਨ ਆ ਜਿੱਥੇ ਆਰਤੀ ਉਚਾਰਨ ਹੋ ਰਹੀ ਸੀ। ਇਹ ਆਸੇ-ਪਾਸੇ ਸਾਹਮਣੇ ਜਿਹੜਾ ਸਮੁੰਦਰ ਤੁਸੀਂ ਦੇਖ ਰਹੇ ਹੋ, ਇਹ ਸਮੁੰਦਰ ਦੇ ਕਿਨਾਰੇ ਜਿਹੜੀ ਆਰਤੀ ਹੋ ਰਹੀ ਸੀ, ਇਸ ਨੂੰ ਗੁਰੂ ਸਾਹਿਬ ਜਿਹੜਾ ਆਪਦਾ ਦੇਖ ਰਹੇ ਸੀ। ਉਹ ਸਭ ਕੁਝ ਦੇਖਣ ਤੋਂ ਬਾਅਦ ਗੁਰੂ ਸਾਹਿਬ ਨੇ ਜਿਹੜੀ ਆ ਗਗਨ ਮੈਂ ਥਾਲ ਰਵ ਚੰਦ ਦੀਪਕ ਬਨ ਆਰਤੀ ਇਹ ਗੁਰਦੁਆਰਾ ਸਾਹਿਬ ਆ ਕੇ ਜਿਹੜੀ ਉਚਾਰਨ ਕੀਤੀ, ਜਿਹੜੀ ਰਚਨਾ। ਥਰਡ ਫਲੋਰ ਤੇ ਜਿਹੜਾ ਗੁਰਦੁਆਰਾ ਸਾਹਿਬ ਸ਼੍ਰੀ ਦਰਬਾਰ ਸਾਹਿਬ ਪ੍ਰਕਾਸ਼, ਸੈਕੰਡ ਫਲੋਰ ਦੇ ਉੱਤੇ ਜਿਹੜਾ ਲੰਗਰ ਆ, ਪਰ ਲੰਗਰ ਦੇ ਪ੍ਰਬੰਧਕ ਜਿਹੜੇ ਸਾਰੇ ਇੱਥੋਂ ਦੇ ਆ। ਗੁਰਦੁਆਰਾ ਸਾਹਿਬ ਦੀ ਰਸੋਈ ਆ, ਇੱਧਰ ਕੰਮ ਕਰ ਰਹੇ ਆ, ਇੱਧਰ ਲੰਗਰ ਹਾਲ ਆ ਤੇ ਥੱਲੇ ਮੇਰੇ ਖਿਆਲ ਕਮਰੇ ਆ। ਪ੍ਰਬੰਧ ਸਾਰਾ ਜਿਹੜਾ ਪਾਠੀ ਦਾ ਜਿਹੜੇ ਰਾਗੀ ਉਹ ਵੀ ਇੱਧਰ ਦੇ ਹੀ ਲੱਗਦੇ ਆ। ਦੋ ਜਿਹੜੇ ਥੱਲੇ ਬੇਸਮੈਂਟ ਆ ਤੇ ਇੱਕ ਫਸਟ ਫਲੋਰ ਤੇ ਗੁਰਦੁਆਰਾ ਸਾਹਿਬ ਤੇ ਸਾਰੇ ਕਮਰੇ ਆ। ਕਮਰਿਆਂ ਦਾ ਕਿਰਾਇਆ 1500-1500 1600 ਰੁਪਈਆ ਲੈ ਰਹੇ ਆ। ਸਾਹਮਣੇ ਇੱਕ ਭਾਈ ਹਿੰਮਤ ਸਿੰਘ ਮੈਮੋਰੀਅਲ ਚਿਲਡਰਨ ਪਾਰਕ ਬਣਿਆ ਹੋਇਆ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਹਾਂ ਮਤਲਬ ਕਮਰੇ ਫੁੱਲ ਹੀ ਆ। ਇੱਕ ਕਮਰਾ, ਕਮਰੇ ਬਹੁਤ ਛੋਟੇ ਆ ਪਰ ਕਿਰਾਇਆ ਬਾਹਲਾ ਮੰਗੀ ਜਾਂਦੇ ਆ। 1600 ਰੁਪਈਆ ਕਹਿ ਰਹੇ ਨਿੱਕੇ ਜਿਹੇ ਕਮਰੇ ਦਾ। ਦੇਖਦੇ ਆ, ਮਾੜੀ ਸਲਾਹ ਕਰਦੇ ਆ। ਸਮੁੰਦਰ ਦੇ ਨਾਲ ਨਾਲ ਸੌਆਂ ਦੇ ਹਿਸਾਬ ਨਾਲ, ਹਜ਼ਾਰਾਂ ਦੇ ਹਿਸਾਬ ਨਾਲ ਹੋਟਲ ਨੇ। ਇੱਕ ਵੀ ਬਿਲਡਿੰਗ ਇਹੋ ਜਿਹੀ ਨਹੀਂ ਜਿਹੜੀ ਹੋਟਲ ਨਾ ਹੋ, ਸਾਰੀ ਹੋਟਲ ਹੀ ਆ। ਤੇ ਉਦੋਂ ਪਿਛਲੀਆਂ ਗਲੀਆਂ 'ਚ ਵੀ ਹੋਟਲ ਹੀ ਹੋਟਲ ਆ, ਪਰ ਕਿਸੇ 'ਚ ਵੀ ਕਮਰਾ ਨਹੀਂ ਮਿਲਦਾ। ਜੇ ਕਮਰਾ ਮਿਲ ਰਿਹਾ ਤਾਂ ਉੱਥੇ ਪਾਰਕਿੰਗ ਨਹੀਂ ਹੈਗੀ ਤੇ ਇੰਨਾ ਜ਼ਿਆਦਾ ਰਸ਼ ਆ ਸ਼ਨੀ ਐਤਵਾਰ, ਮਤਲਬ ਸਮਝੋ ਬਾਹਰ ਆ ਕੰਮ। ਅਸੀਂ ਘੰਟਾ ਡੇਢ ਘੰਟਾ ਲਗਾਤਾਰ ਸਾਨੂੰ ਹੋਟਲ ਪੁੱਛਦਿਆਂ ਨੂੰ ਹੋ ਗਏ ਤੇ ਹੁਣ ਹਾਰ ਕੇ ਪਿੱਛੇ ਜਾਣ ਲੱਗੇ ਆ। ਆਹ ਗੁਰਦੁਆਰਾ ਸਾਹਿਬ, ਉੱਥੇ ਦੇਖ ਕੇ ਆਉਣੇ ਆ ਕੀ ਮਾਹੌਲ ਆ।